Major Mangat ਵੱਲੋਂ ਅੱਜ ਦੇ ਇਸ ਬਲੌਗ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ ਅਤੇ ਸਭ ਨੂੰ ਅਦਬ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਆਪਾਂ ਸਾਲ 2026 ਦਾ ਪਹਿਲਾ ਪ੍ਰੋਗਰਾਮ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ ਔਰ ਉਮੀਦ ਕਰਦਾ ਹਾਂ ਕਿ ਇਹ ਸਾਲ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਅਤੇ ਕਾਮਯਾਬੀਆਂ ਲੈ ਕੇ ਆਵੇ। ਸੋ ਜਿਹੜੇ ਗੋਲ ਤੁਸੀਂ ਮਿੱਥੇ ਨੇ ਇਸ ਸਾਲ ਦੇ ਵਿੱਚ, ਉਹ ਤੁਹਾਡੇ ਸਾਰਿਆਂ ਦੇ ਕੰਪਲੀਟ ਹੋਣ। ਸੋ 1 ਜਨਵਰੀ ਨੂੰ ਮੇਰਾ ਜਨਮ ਦਿਨ ਸੀ ਪੇਪਰਾਂ ਦੇ ਹਿਸਾਬ ਨਾਲ, ਤੇ ਤੁਸੀਂ ਮੈਨੂੰ ਬਹੁਤ ਸਾਰੀਆਂ ਜਨਮ ਦਿਨ ਦੀਆਂ ਵਧਾਈਆਂ ਭੇਜੀਆਂ, ਸ਼ੁਭ ਇੱਛਾਵਾਂ ਭੇਜੀਆਂ। ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਸੋ ਦੋਸਤੋ, ਇਸ ਸਾਲ ਦੇ ਕੰਮ ਤੁਸੀਂ ਆਰੰਭ ਕਰ ਲਏ ਹੋਣਗੇ ਤੇ ਆਪੋ ਆਪਣੇ ਤਰੀਕਿਆਂ ਨਾਲ ਤੁਸੀਂ ਜਿਹੜੀ ਸ਼ੁਰੂਆਤ ਹੈ ਉਹ ਕੀਤੀ ਹੋਵੇਗੀ। ਸੋ ਜਿਸ ਤਰ੍ਹਾਂ ਮੈਂ ਪਿਛਲੇ ਪ੍ਰੋਗਰਾਮ ਦੇ ਵਿੱਚ ਦੱਸਿਆ ਸੀ ਕਿ ਘਟਨਾਵਾਂ ਨੇ ਜਿਹੜੀਆਂ ਚੰਗੀਆਂ ਮਾੜੀਆਂ ਵਾਪਰਦੀਆਂ ਰਹਿੰਦੀਆਂ ਨੇ। ਸੋ ਅੱਜ ਮੈਂ ਜਦੋਂ ਨਵਾਂ ਸਾਲ ਚੜ੍ਹਿਆ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਗਿਆ ਸੀ ਤੇ ਕਾਫੀ ਲੋਕ ਉੱਥੇ ਆਏ ਹੋਏ ਸੀਗੇ, ਤਾਂ ਅਸੀਂ ਪਰਿਵਾਰ ਗਏ ਸੀ ਉੱਥੇ, ਤੇ ਉੱਥੇ ਵੀ ਮਤਲਬ ਜਿੰਨਾ ਕਾਫੀ ਲੋਕ ਉਤਸ਼ਾਹਤ ਸਨ। ਨਵੇਂ ਉਹਨਾਂ ਨੇ ਏਜੰਡੇ ਆਪਦੇ ਰੱਖੇ ਹੋਏ ਸੀ ਕਿ ਕੀ ਕਰਨਾ ਹੈ, ਤੰਦਰੁਸਤੀ ਲਈ ਦੁਆਵਾਂ ਕਰਦੇ ਸੀ। ਤੇ ਬਾਕੀ ਕਿਤੇ ਕਿਤੇ ਦੁਨੀਆ ਦੇ ਵਿੱਚ ਦੁਰਘਟਨਾਵਾਂ ਵੀ ਵਾਪਰੀਆਂ ਨੇ, ਤਾਂ ਜਿਹਦੇ ਵਿੱਚ ਅੱਜ ਸੁਬਾਹ ਦੀਆਂ ਖਬਰਾਂ ਅਨੁਸਾਰ ਕਿ ਸਵਿਟਜ਼ਰਲੈਂਡ ਮੇਰਾ ਬਹੁਤ ਹੀ ਮਨਪਸੰਦ ਦੇਸ਼ ਹੈ, ਜੋ ਕਦੇ ਵੀ ਕਿਸੇ ਲੜਾਈ 'ਚ ਸ਼ਾਮਲ ਨਹੀਂ ਹੋਇਆ, ਕਦੇ ਵੀ ਜਿੱਥੇ ਕੋਈ ਇਸ ਤਰ੍ਹਾਂ ਦੀ ਘਟਨਾ ਨਹੀਂ ਸੁਣਨ ਨੂੰ ਮਿਲੀ। ਤੋ ਨਵੇਂ ਸਾਲ ਦੀ ਜਿਹੜੀ ਸਭ ਤੋਂ ਪਹਿਲੀ ਮਾੜੀ ਘਟਨਾ ਹੈ, ਇਹ ਉਸੇ ਮੁਲਕ ਦੇ ਵਿੱਚ ਵਾਪਰੀ ਆ। ਪਹਿਲਾਂ ਤਾਂ ਮੈਨੂੰ ਹੋਇਆ ਸੀਗਾ ਕਿ ਕਿਤੇ ਇਹ ਕੋਈ ਟੈਰਰਿਸਟ ਅਟੈਕ ਨਾ ਹੋਵੇ, ਕਿ ਕੋਈ ਇੱਕ ਰਿਸੋਰਟ ਦੇ ਵਿੱਚ ਲੋਕ ਵਕੇਸ਼ਨਾਂ ਮਨਾਉਣ ਗਏ ਨੇ, ਨਵਾਂ ਸਾਲ ਚੜ੍ਹ ਰਿਹਾ ਤੇ ਉੱਥੇ ਹਾਦਸਾ ਵਾਪਰ ਜਾਣਾ, ਅੱਗ ਲੱਗ ਜਾਣੀ। ਤਾਂ ਹੁਣ ਤੱਕ ਜਿਹੜੀਆਂ ਖਬਰਾਂ ਨੇ ਉਹਦੇ ਅਨੁਸਾਰ 40 ਦੇ ਕਰੀਬ ਲੋਕ ਆ ਜਿਹੜੇ ਉਹ ਮਾਰੇ ਜਾ ਚੁੱਕੇ ਨੇ ਰਿਸੋਰਟ ਦੇ ਵਿੱਚ ਜਿਹੜੇ ਨਵਾਂ ਸਾਲ ਚੜ੍ਹਾਉਣ ਲਈ ਗਏ ਸੀ। ਤਾਂ ਉਹ ਹੁਣ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਉੱਥੇ ਇੱਕ ਜਿਹੜੀ ਆਪਣੇ ਸ਼ੈਂਪਨ ਹੁੰਦੀ ਹੈ ਨਾ, ਉਹ ਸ਼ੈਂਪਨ ਜਦੋਂ ਆਪਣਾ ਸਾਲ ਚੜ੍ਹਦਾ ਤੁਸੀਂ ਉਹਨੂੰ ਇੱਦਾਂ ਹਿਲਾ ਕੇ ਉੱਤੇ ਉਹਦਾ ਫਾਊਂਟੇਨ ਬਣਾਉਂਦੇ ਆ, ਤਾਂ ਉਹਨੂੰ ਅੱਗ ਲੱਗ ਗਈ ਤੇ ਅੱਗ ਲੱਗ ਕੇ ਉਹ ਸਿੱਧੀ ਜਿਹੜੀ ਉੱਤੇ ਛੱਤ ਨੂੰ ਜਾ ਲੱਗੀ, ਤਾਂ ਜਿਹਦੇ ਕਰਕੇ ਜਿਹੜੀ ਅੱਗ ਆ ਉਹ ਇੱਕਦਮ ਫੈਲ ਗਈ। ਸੋ ਅਸੀਂ ਜਦੋਂ ਕੁਛ ਵੀ, ਮੇਰਾ ਕਹਿਣ ਦਾ ਮਤਲਬ ਇਹ ਹੈ ਤੇ ਜਦੋਂ ਆਪਾਂ ਨਵੇਂ ਸਾਲ ਦੀਆਂ ਜਿਹੜੀਆਂ ਸਾਰੀਆਂ ਗੱਲਾਂ ਆਪਾਂ ਸੋਚਦੇ ਹਾਂ, ਉਹਦੇ ਵਿੱਚ ਇਹ ਵੀ ਸੋਚੋ ਕਿ ਇਹਨਾਂ ਮੁਲਕਾਂ ਦੇ ਵਿੱਚ, ਜਿਵੇਂ ਹੁਣ ਮੈਂ ਕੈਨੇਡਾ ਦੇ ਵਿੱਚ ਹੈਗਾ ਤੇ ਜਾਂ ਯੂਰਪੀਅਨ ਕੰਟਰੀ ਨੇ, ਇੱਥੇ ਜਿਹੜਾ ਮੋਸਟਲੀ ਘਰ ਨੇ ਉਹ ਲੱਕੜ ਦੇ ਹੁੰਦੇ ਨੇ। ਲੱਕੜ ਦੇ ਇਸ ਕਰਕੇ ਹੁੰਦੇ ਨੇ ਕਿਉਂਕਿ ਲੱਕੜ ਦੇ ਵਿੱਚ ਟੈਂਪਰੇਚਰ ਹੈ ਜਿਹੜਾ ਉਹ ਪਾਸ ਨਹੀਂ ਹੁੰਦਾ। ਜਿੱਦਾਂ ਮਾਈਨਸ, ਹੁਣ ਜਦੋਂ ਮੈਂ ਬਾਹਰੋਂ ਆਇਆ ਹਾਂ ਤਾਂ ਮਾਈਨਸ ਜਿਹੜਾ ਹੈਗਾ ਉਹ -14 ਡਿਗਰੀ ਟੈਂਪਰੇਚਰ ਹੈ, 20-30 ਮਤਲਬ ਤੱਕ ਤਾਂ ਆਮ ਚੱਲਿਆ ਜਾਂਦਾ ਇਹਨਾਂ ਦਿਨਾਂ ਦੇ ਵਿੱਚ। ਤੋ ਜੇ ਘਰ ਇੱਟਾਂ ਦੇ ਹੋਣ ਤਾਂ ਤੁਸੀਂ ਉਹਨਾਂ 'ਚ ਸੌਂ ਨਹੀਂ ਪਾਓਗੇ, ਸਾਰਾ ਕੁਛ ਫਰੀਜ਼ ਹੋ ਜਾਊਗਾ। ਸੋ ਇਸ ਕਰਕੇ ਇੱਥੇ ਲੱਕੜ ਦੇ ਘਰ ਹੁੰਦੇ ਨੇ ਤਾਂ ਕਿ ਜਿਹੜਾ ਬਾਹਰਲੀ ਜਿਹੜੀ ਜ਼ਿਆਦਾ ਠੰਡ ਹੈ ਉਹ ਲੱਕੜ ਦੇ ਵਿੱਚ ਪਾਸ ਨਹੀਂ ਹੁੰਦੀ, ਲੱਕੜ ਦੇ ਵਿੱਚ ਕਰੰਟ ਪਾਸ ਨਹੀਂ ਹੁੰਦਾ, ਟੈਂਪਰੇਚਰ ਪਾਸ ਨਹੀਂ ਹੁੰਦਾ। ਸੋ ਇਸ ਕਰਕੇ ਉਹ ਬਣਾਏ ਜਾਂਦੇ ਨੇ। ਤੋ ਇਹ ਜਿਹੜੇ ਘਰ ਨੇ ਇਹਨਾਂ ਨੂੰ ਅੱਗ ਬੜੀ ਛੇਤੀ ਲੱਗਦੀ ਹੈ ਤੇ ਕਿਸੇ ਵੀ ਅਣਗਹਿਲੀ ਕਾਰਨ। ਤੇ ਸਾਡੇ ਖਾਸ ਤੌਰ 'ਤੇ ਜਿਹੜੇ ਭਾਰਤੀ ਲੋਕ ਨੇ ਤੋ ਇਹ ਘਰਾਂ ਦੇ ਵਿੱਚ ਪਰੌਂਠੇ ਬਣਾਉਂਦੇ ਨੇ ਤੇ ਉਹ ਜਿਹੜੇ ਫਾਇਰ ਅਲਾਰਮ ਨੇ ਜਦੋਂ ਵੱਜਦੇ ਨੇ ਤਾਂ ਸਾਨੂੰ ਉਹ ਬੋਦਰ ਕਰਦੇ ਨੇ। ਅਸੀਂ ਜਾਂ ਤਾਂ ਉਹਨਾਂ ਦੀਆਂ ਬੈਟਰੀਆਂ ਕੱਢ ਦਿੰਦੇ ਹਾਂ ਜਾਂ ਉਹਨਾਂ ਨੂੰ ਬੰਦ ਕਰ ਦਿੰਦੇ ਹਾਂ। ਤੇ ਕਈ ਵਾਰ ਜਿਹੜੇ ਹਾਦਸੇ ਵਾਪਰਦੇ ਨੇ, ਦੀਵਾਲੀ ਦੇ ਨੇੜੇ ਤੇੜੇ ਵੀ ਜਿਹੜਾ ਹੈਗਾ ਹਾਦਸੇ ਸਾਡੇ ਇੱਥੇ ਕਮਿਊਨਿਟੀ 'ਚ ਵਾਪਰਦੇ ਨੇ, ਤਾਂ ਪਿੱਛੇ ਇੱਕ ਸਾਰਾ ਵਿਚਾਰਾ ਪਰਿਵਾਰ ਹੀ ਇਸ ਦਾ ਸ਼ਿਕਾਰ ਹੋ ਗਿਆ ਸੀ। ਸੋ ਸਾਨੂੰ ਮਤਲਬ ਨਵੇਂ ਸਾਲ ਦੇ ਵਿੱਚ ਇਹ ਚੀਜ਼ਾਂ ਨੇ ਜਿਹੜੀਆਂ ਸੇਫਟੀ, ਖਾਸ ਤੌਰ 'ਤੇ ਆਪਣੀ ਸੇਫਟੀ, ਬੱਚਿਆਂ ਦੀ ਸੇਫਟੀ, ਆਂਢੀਆਂ ਗੁਆਂਢੀਆਂ ਦੀ ਸੇਫਟੀ, ਤੋਂ ਇਹਦੇ ਵੱਲ ਖਾਸ ਧਿਆਨ ਦੇਣਾ ਪਊਗਾ। ਖਾਸ ਕਰਕੇ ਜਿਹੜੀਆਂ ਫਾਇਰ ਨਾਲ ਸੰਬੰਧਿਤ ਘਟਨਾਵਾਂ ਨੇ, ਅੱਗ ਨਾਲ ਸੰਬੰਧਿਤ ਘਟਨਾਵਾਂ ਨੇ। ਸੋ ਆਪਣੇ ਫਾਇਰ ਅਲਾਰਮ ਹਮੇਸ਼ਾ ਚੈੱਕ ਕਰਦੇ ਰਹੋ। ਤੇ ਦੂਸਰਾ ਹੁੰਦਾ ਇੱਕ ਕਾਰਬਨ ਮੋਨੋਆਕਸਾਈਡ ਦਾ ਅਲਾਰਮ ਤੁਹਾਡੇ ਘਰ 'ਚ ਲੱਗਿਆ ਹੋਇਆ। ਤੇ ਘਰ ਦੇ ਵਿੱਚ ਕਿਉਂਕਿ ਇੱਥੇ ਗੈਸ ਆਮ ਹੀ ਅਸੀਂ ਵਰਤਦੇ ਹਾਂ, ਗੈਸ ਲੀਕ ਹੋ ਸਕਦੀ ਆ, ਕਾਰਬਨ ਮੋਨੋਆਕਸਾਈਡ, ਤੇ ਉਹਦੀ ਨਾ ਕੋਈ ਸਮੈਲ ਹੁੰਦੀ ਆ ਨਾ ਕੁਛ ਹੋਰ, ਤੇ ਤੁਸੀਂ ਰਾਤ ਨੂੰ ਸੌਂਦੇ ਹੋ ਤੇ ਬੰਦੇ ਸੁੱਤੇ ਪਏ ਹੀ ਨਹੀਂ ਉੱਠਦੇ। ਜਾਂ ਕਈ ਵਾਰ ਕੀ ਹੁੰਦਾ ਕਿ ਅਸੀਂ ਗਰਾਜ 'ਚ ਬਹਿ ਜਾਂਦੇ ਹਾਂ, ਦੋ ਚਾਰ ਦੋਸਤ ਇਕੱਠੇ ਹੋ ਕੇ ਗੱਡੀ 'ਚ ਬਹਿ ਕੇ ਡਰਿੰਕ ਕਰਨ ਲੱਗ ਗਏ ਜਾਂ ਗੱਲਾਂ ਮਾਰਨ ਲੱਗ ਗਏ, ਤੇ ਅਸੀਂ ਗਰਾਜ ਦਾ ਡੋਰ ਬੰਦ ਕਰ ਲੈਂਦੇ ਤੇ ਗੱਡੀ ਸਟਾਰਟ ਛੱਡ ਲੈਂਦੇ ਹਾਂ ਤਾਂ ਕਿ ਗੱਡੀ ਗਰਮ ਰਹੇ, ਤਾਂ ਉਹ ਵੀ ਬਹੁਤ ਖਤਰਨਾਕ ਹੈ। ਤਾਂ ਉਹਦੇ ਨਾਲ ਵੀ ਕਾਰਬਨ ਮੋਨੋਆਕਸਾਈਡ ਬਣ ਕੇ ਤੇ ਹਾਦਸਾ ਵਾਪਰ ਸਕਦਾ। ਤੇ ਇਸੇ ਤਰ੍ਹਾਂ ਜਿਹੜੀ ਕੋਈ ਵੀ ਅੰਗੀਠੀ ਕੋਲਿਆਂ ਵਾਲੀ ਹੋਵੇ ਉਹਨੂੰ ਰੱਖਣਾ ਇਹ ਵੀ ਖਤਰਨਾਕ ਹੈ। ਤੇ ਬਾਕੀ ਜੇ ਤੁਸੀਂ ਆਪਣਾ ਕਈ ਲੋਕ ਮੈਂ ਦੇਖਿਆ ਕਿ ਉਹ ਗਰਾਜਾਂ ਦੇ ਵਿੱਚੋਂ ਕੁੱਕ ਕਰਦੇ ਨੇ, ਸਾਗ ਬਣਾਉਣਾ ਤਾਂ ਵੀ ਗਰਾਜ 'ਚੋਂ, ਤੇ ਉਹ ਜਿਹੜਾ ਗੈਸ ਟੈਂਕ ਆ ਉਹ ਯੂਜ਼ ਕਰਦੇ ਨੇ। ਤੇ ਕਈ ਵਾਰ ਗੈਸ ਟੈਂਕ ਪ੍ਰੋਪਰਲੀ ਬੰਦ ਨਹੀਂ ਹੁੰਦਾ ਜਾਂ ਬੰਦ ਕਰਨਾ ਭੁੱਲ ਜਾਂਦੇ ਆ, ਜਾਂ ਕਈ ਵਾਰ ਖੁਦ ਹੀ ਲੀਕ ਕਰ ਜਾਂਦਾ ਹੈ, ਤਾਂ ਉਹ ਵੀ ਬਹੁਤ ਡੇਂਜਰਸ ਆ। ਤਾਂ ਉਹਦੇ ਵਿੱਚ ਹੁੰਦਾ ਤਾਂ ਇਹ ਕਿ ਤੁਸੀਂ ਉਹਨੂੰ ਬਿਲਡਿੰਗ ਦੇ ਅੰਦਰ ਨਹੀਂ ਰੱਖਣਾ, ਪਰ ਸਾਡੇ ਲੋਕ ਰੱਖ ਲੈਂਦੇ ਨੇ, ਗਰਾਜਾਂ 'ਚ ਵੀ ਰੱਖ ਲੈਂਦੇ ਨੇ। ਕਈ ਵਾਰ ਉਹ ਬਲਾਸਟ ਵੀ ਹੋ ਸਕਦਾ। ਸੋ ਇਹਨਾਂ ਚੀਜ਼ਾਂ ਦਾ ਜਿਹੜਾ ਸਾਨੂੰ ਧਿਆਨ ਰੱਖਣਾ ਪਊਗਾ। ਸੋ ਇਸੇ ਤਰ੍ਹਾਂ ਜਿਹੜੇ ਟ੍ਰੈਫਿਕ ਦੇ ਨਿਯਮ ਨੇ, ਆਵਾਜਾਈ ਹੈ, ਉਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਪਊਗਾ। ਸੋ ਅੱਜ ਕੱਲ੍ਹ ਤੋਂ ਕੈਨੇਡਾ ਦੇ ਵਿੱਚ ਬੜੀ ਠੰਡ ਪੈ ਰਹੀ ਹੈ। ਟੋਰਾਂਟੋ ਦੇ ਵਿੱਚ 5-6 ਨਵੰਬਰ ਦਾ ਖਰਾਬ ਹੋਇਆ ਹੋਇਆ ਟੈਂਪਰੇਚਰ ਅਜੇ ਤੱਕ ਬਿਲਕੁਲ ਠੀਕ ਨਹੀਂ ਹੋਇਆ। ਤਾਂ ਐਵਰੀ ਡੇ ਜਿਹੜੀ ਹੈਗੀ ਆ ਸਨੋਫਾਲ ਹੁੰਦੀ ਹੈ, ਸਾਰੀਆਂ ਰੋਡਾਂ ਜੰਮੀਆਂ ਪਈਆਂ ਨੇ, ਸਾਈਡ ਵਾਕਸ ਜੰਮੀਆਂ ਪਈਆਂ ਨੇ, ਤਾਂ ਤੁਰਨਾ ਬੜਾ ਮੁਸ਼ਕਲ ਹੈ।
ਸੋ ਜਿਹੜਾ ਜੀਵਨ ਆ ਉਹ ਅੰਦਰ ਠੱਪ ਹੋ ਕੇ ਰਹਿ ਜਾਂਦਾ ਅਤੇ ਬਾਹਰਲੀਆਂ ਸਰਗਰਮੀਆਂ ਨੇ ਜਿਹੜੀਆਂ ਉਹ ਬਿਲਕੁਲ ਖਤਮ ਹੋ ਜਾਂਦੀਆਂ ਨੇ। ਸੋ ਜਿਨ੍ਹਾਂ ਨੇ ਡੌਗਸ ਰੱਖੇ ਹੋਏ ਨੇ, ਪੈਟ ਰੱਖੇ ਹੋਏ ਨੇ, ਤਾਂ ਉਹਨਾਂ ਲਈ ਬੜਾ ਮੁਸ਼ਕਲ ਹੋ ਜਾਂਦਾ ਅਤੇ ਜਿਹੜੇ ਪੈਟ ਨੇ ਤੁਹਾਡੇ ਉਹ ਫਰਸਟ੍ਰੇਟ ਹੋ ਜਾਂਦੇ ਨੇ ਜਦੋਂ ਤੁਸੀਂ ਉਹਨਾਂ ਨੂੰ ਬਾਹਰ ਨਹੀਂ ਕੱਢਦੇ। ਕਿਉਂਕਿ ਹੁਣ ਜਿਹੜੇ ਡੌਗ ਨੇ, ਮੇਰਾ ਵੀ ਰੱਖਿਆ ਹੋਇਆ, ਕਿਉਂਕਿ ਜਿੰਨਾ ਚਿਰ ਉਹ ਬਾਹਰੋਂ ਸਮੈਲ ਨਹੀਂ ਲੈ ਲੈਂਦੇ ਤਾਂ ਉਹਨਾਂ ਦਾ ਜਿਹੜਾ ਬ੍ਰੇਨ ਹੈ ਉਹ ਕਹਿ ਲਓ ਵੀ ਉਹ ਟਾਇਰਡ ਨਹੀਂ ਹੁੰਦਾ, ਉਹਨਾਂ ਨੂੰ ਨੀਂਦ ਨਹੀਂ ਆਉਂਦੀ ਹੈਗੀ, ਉਹ ਖਾਣਾ ਨਹੀਂ ਖਾਂਦੇ। ਉਹਨਾਂ ਲਈ ਸਮੈਲ ਬਾਹਰਲੀ ਜਿਹੜੀ ਹੈਗੀ ਉਹ ਜ਼ਰੂਰੀ ਹੈ, ਘਾਹ ਦੀ ਸਮੈਲ ਹੋਈ। ਤਾਂ ਹੁਣ ਉਹ ਸਨੋ 'ਤੇ ਵੀ ਟਰਾਈ ਕਰਦੇ ਨੇ, ਲੇਕਿਨ ਤੁਸੀਂ ਜੇ ਉਹਨਾਂ ਨੂੰ ਜੇ ਲੈ ਕੇ ਜਾਣਾ ਬਾਹਰ ਘੁਮਾਉਣ ਆਪ ਜਾਂ ਸੈਰ ਕਰਨ ਜਾਣਾ ਤਾਂ ਪ੍ਰੋਪਰ ਕੱਪੜੇ ਪਹਿਨ ਕੇ ਜਾਓ, ਸਨੋ ਸ਼ੂ ਪਾ ਕੇ ਜਾਓ ਅਤੇ ਤੁਹਾਡੇ ਸਿਰ 'ਤੇ ਪਗੜੀ ਜਾਂ ਟੋਪੀ ਜਾਂ ਕੁਛ ਵੀ ਤੁਸੀਂ ਜਿਹੜਾ ਲੈਂਦੇ ਹੋ ਉਹਨੂੰ ਢੱਕ ਕੇ ਜਾਓ ਅਤੇ ਚੰਗੇ ਭਾਰੇ ਕੱਪੜੇ ਪਾ ਕੇ ਜਾਓ। ਤੋ ਇਹ ਵੈਸੇ ਤਾਂ ਤੁਸੀਂ ਆਪ ਹੀ ਜਾਣਦੇ ਹੋ, ਲੇਕਿਨ ਜਿਹੜੇ ਭਾਰਤ ਤੋਂ ਆਏ ਹੋਏ ਲੋਕ ਨੇ, ਖਾਸ ਤੌਰ 'ਤੇ ਜਿਹੜੇ ਨਵੇਂ ਨਵੇਂ ਆਏ ਨੇ, ਅਤੇ ਇੱਥੇ ਆ ਕੇ ਨਾ ਤੁਹਾਡੀ ਜਿਹੜੀ ਬਾਡੀ ਟੈਂਪਰੇਚਰ ਹੈ ਉਹ ਬਹੁਤ ਚਿਰ ਸੈੱਟ ਨਹੀਂ ਹੁੰਦਾ। ਤੁਹਾਨੂੰ ਨਵੇਂ ਆਇਆਂ ਨੂੰ ਠੰਡ ਬੜੀ ਲੱਗਦੀ ਹੈ। ਤੁਹਾਨੂੰ ਨਵੇਂ ਆਇਆਂ ਨੂੰ ਜੇ ਘਰ ਦੇ ਵਿੱਚ ਹੀਟ ਛੱਡੀ ਹੋਈ ਆ ਤੁਹਾਡੇ ਤੋਂ ਉਹ ਵੀ ਬਰਦਾਸ਼ਤ ਨਹੀਂ ਹੁੰਦੀ, ਮਾਫ ਕਰਨਾ। ਤੋ ਇਸ ਕਰਕੇ ਤੁਹਾਡੀ ਇੱਥੇ ਬਾਡੀ ਸੈੱਟ ਹੋਣ ਨੂੰ, ਬਾਡੀ ਦਾ ਟੈਂਪਰੇਚਰ ਸੈੱਟ ਹੋਣ ਨੂੰ 2-3 ਸਾਲ ਲੱਗ ਜਾਂਦੇ ਆ। ਤਾਂ ਉਹ ਜਿਹੜੇ ਨਵੇਂ ਆਏ ਬੰਦੇ ਨੇ, ਕਈ ਵਾਰ ਮੈਂ ਦੇਖਦਾ ਹਲਕੀਆਂ ਹਲਕੀਆਂ ਜਾਕਟਾਂ ਪਾਈ ਸੜਕਾਂ 'ਤੇ ਤੁਰੇ ਫਿਰਦੇ ਨੇ। ਬਾਹਰ ਤੁਹਾਨੂੰ ਬੜੀ ਸੋਹਣੀ ਧੁੱਪ ਹੈ ਜਿਹੜੀ ਉਹ ਚਮਕਦੀ ਦਿਸਦੀ ਹੈ, ਤੁਹਾਨੂੰ ਲੱਗਦਾ ਕਿ ਯਾਰ ਬੜੀ ਸੋਹਣੀ ਧੁੱਪ ਹੈ, ਪਰ ਟੈਂਪਰੇਚਰ ਜਿਹੜਾ ਹੈਗਾ ਉਹ ਜਦੋਂ -20 ਫੀਲਸ ਲਾਈਕ -35, ਅਤੇ ਤੁਸੀਂ ਬਾਹਰ ਜਾਣ ਸਾਰ ਜੰਮ ਜਾਣਾ, ਤਾਂ ਉਹ ਹਲਕੇ ਕੱਪੜੇ ਤੁਸੀਂ ਨਾ ਪਾ ਕੇ ਜਾਓ। ਹਮੇਸ਼ਾ ਜਿਹੜਾ ਹੈਗਾ ਉਹ ਆਪਣੇ ਆਪ ਨੂੰ ਰੈਪ ਅਪ ਕਰਕੇ ਨਿਕਲੋ। ਆਪਣਾ ਜਿਹੜਾ ਤੁਹਾਡਾ ਗੁਲੂਬੰਦ ਹੈਗਾ ਉਹਨੂੰ ਪਾਓ ਜਾਂ ਹੋਰ ਤੁਸੀਂ ਜਿਹੜਾ ਕੁਛ ਵੀ ਮਤਲਬ ਕਰ ਸਕਦੇ ਹੋ, ਗਲਵਸ ਲੈ ਕੇ ਨਿਕਲੋ। ਔਰ ਦੂਸਰੀ ਗੱਲ ਕਿ ਜਦੋਂ ਤੁਸੀਂ ਗੱਡੀ ਲੈ ਕੇ ਕਿਤੇ ਵੀ ਜਾਂਦੇ ਹੋ, ਤੁਹਾਨੂੰ ਲੱਗਦਾ ਕਿ ਮੇਰੇ ਕੋਲ ਗੱਡੀ ਹੈਗੀ ਆ ਯਾਰ ਕੀ ਕਰਨਾ, ਤੁਹਾਨੂੰ ਪਤਾ ਨਹੀਂ ਕਿ ਤੁਹਾਡੀ ਗੱਡੀ ਨੇ ਕਿੱਥੇ ਖਰਾਬ ਹੋ ਜਾਣਾ, ਮਸ਼ੀਨਰੀ ਹੈ ਕਿਤੇ ਵੀ ਖੜ੍ਹ ਸਕਦੀ ਹੈ। ਹੁਣ ਕਿਉਂਕਿ ਮੈਂ ਬਾਹਰੋਂ ਆਇਆ ਤਾਂ ਉੱਥੇ ਮੈਂ ਦੇਖਿਆ ਕਿ ਹਾਈਵੇ 'ਤੇ ਕਿਸੇ ਬੰਦੇ ਦਾ ਜਿਹੜਾ ਟਾਇਰ ਆ ਉਹ ਫਲੈਟ ਹੋ ਗਿਆ, ਕਦੀ ਟਾਇਰ ਖੁੱਲ੍ਹ ਜਾਂਦਾ, ਕਿਉਂਕਿ ਤੁਹਾਨੂੰ ਇਸ ਚੀਜ਼ਾਂ ਦੀਆਂ ਪਤਾ ਨਹੀਂ ਹੁੰਦਾ। ਅਤੇ ਉਹ ਵਿਚਾਰਾ ਬੰਦਾ ਖੜ੍ਹਾ ਬਾਹਰ ਅਤੇ -20 ਡਿਗਰੀ ਟੈਂਪਰੇਚਰ ਹੈ, ਤਾਂ ਕੀ ਕਰੇਗਾ ਜੇ ਉਹਦੇ ਕੋਲ ਭਾਰੇ ਕੱਪੜੇ ਨਹੀਂ ਹੋਣਗੇ, ਸਿਰ 'ਤੇ ਭਾਰੀ ਟੋਪੀ ਨਹੀਂ ਹੋਊਗੀ ਜਾਂ ਪਗੜੀ ਨਹੀਂ ਹੋਊਗੀ, ਤਾਂ ਜਾਂ ਹੱਥਾਂ ਦੇ ਵਿੱਚ ਪ੍ਰੋਪਰ ਗਲਵ ਨਹੀਂ ਹੋਣਗੇ, ਤਾਂ ਟਾਇਰ ਚੇਂਜ ਕਰਨਾ ਤਾਂ ਦੂਰ ਦੀ ਗੱਲ, ਉਹ ਖੜ੍ਹ ਵੀ ਨਹੀਂ ਸਕਦਾ, ਕਿਉਂਕਿ ਤੁਸੀਂ ਜ਼ਿਆਦਾਤਰ ਬਾਹਰ ਖੜ੍ਹ ਨਹੀਂ ਸਕਦੇ ਇੰਨੇ ਲੋ ਟੈਂਪਰੇਚਰ ਦੇ ਵਿੱਚ। ਬਾਕੀ ਇਹ ਹੈ ਕਿ ਬਲੈਕ ਆਈਸ ਹਰ ਜਗ੍ਹਾ ਹੀ ਹੈ, ਪਾਣੀ ਹੈ ਜਿਹੜਾ ਜੰਮ ਜਾਂਦਾ, ਫਰੀਜ਼ਿੰਗ ਰੇਨ ਹੁੰਦੀ ਹੈ ਤਾਂ ਪਾਣੀ ਤੁਹਾਨੂੰ ਜੰਮਿਆ ਹੋਇਆ ਦਿਸਦਾ ਵੀ ਨਹੀਂ।
ਤੇ ਉਹਦੇ ਕਰਕੇ ਜਿਹੜਾ ਹੈਗਾ ਕਈ ਵਾਰ ਤੁਸੀਂ ਆਪ ਸਲਿੱਪ ਹੋ ਜਾਂਦੇ ਹੋ, ਹੈਡ ਇੰਜਰੀ ਹੋ ਸਕਦੀ ਹੈ ਜੋ ਕਿ ਬਹੁਤ ਡੇਂਜਰਸ ਹੈ, ਕਨਕਸ਼ਨ ਹੋ ਸਕਦੀ ਹੈ। ਤੋ ਇਸੇ ਪ੍ਰਕਾਰ ਤੁਹਾਡਾ ਕੋਈ ਹੱਥ ਪੈਰ ਹੈ ਜਿਹੜਾ ਉਹ ਥੱਲੇ ਫਲੋਰ 'ਤੇ ਵੱਜ ਕੇ ਡੈਮੇਜ ਹੋ ਸਕਦਾ। ਸੋ ਹਮੇਸ਼ਾ ਸਨੋ ਸ਼ੂ ਪਾ ਕੇ ਨਿਕਲੋ ਤਾਂ ਬਹੁਤ ਕੇਅਰਫੁੱਲੀ ਹੈ ਜਿਹੜਾ ਉਹ ਤੁਸੀਂ ਬਾਹਰ ਜਾਓ। ਸੋ ਇਹ ਤਾਂ ਮਤਲਬ ਆਪਾਂ ਸੇਫਟੀ ਦੀਆਂ ਗੱਲਾਂ ਕਰਦੇ ਸੀ ਇਸ ਸਾਲ ਦੇ ਸ਼ੁਰੂ ਦੇ ਵਿੱਚ। ਬਾਕੀ ਵੀ ਹੋਰ ਆਪਾਂ ਇਹ 'ਚ ਹੋਰ ਵੀ ਕਰ ਲੈਂਦੇ, ਕਿਉਂਕਿ ਤੁਸੀਂ ਨਵੇਂ ਸਾਲ ਦੇ ਗੋਲ ਮਿੱਥੇ ਹੋਏ ਨੇ। ਤੇ ਹੁਣ ਇਹਨਾਂ ਲੋਕਾਂ 'ਚ, ਇਹਨਾਂ ਦਿਨਾਂ 'ਚ ਲੋਕ ਜਿਹੜੇ ਸਨ ਡੈਸਟੀਨੇਸ਼ਨ 'ਤੇ ਜਾਂਦੇ ਨੇ, ਮੈਕਸੀਕੋ ਚਲੇ ਗਏ, ਕੋਸਟਾਰੀਕਾ ਚਲੇ ਗਏ ਜਾਂ ਹੋਰ ਕਿਸੇ ਬਹੁਤ ਸਾਰੀਆਂ ਥਾਵਾਂ ਨੇ, ਤੇ ਉੱਥੇ ਜਾ ਕੇ ਤੁਸੀਂ ਜਿਹੜੇ ਡੂੰਘੇ ਪੂਲ ਨੇ ਜਾਂ ਬੀਚਸ ਨੇ ਜਾਂ ਰਿਵਰ ਨੇ, ਉਹਨਾਂ ਦੇ ਵਿੱਚ ਤੈਰਨ ਲੱਗ ਜਾਂਦੇ ਹੋ। ਹਾਲਾਂਕਿ ਉਹਨਾਂ ਨੇ ਲਿਖਿਆ ਹੁੰਦਾ ਵੀ ਇੱਥੇ ਇੰਨੀ ਡੂੰਘਾਈ ਹੈ, ਇੱਥੇ ਇੰਨੀ ਡੂੰਘਾਈ ਹੈ, ਪਰ ਕਈ ਵਾਰ ਲੋਕ ਨਸ਼ਾ ਕਰ ਲੈਂਦੇ ਨੇ ਤੇ ਉਹ ਪਰਵਾਹ ਨਹੀਂ ਸਮਝਦੇ, ਉਹ ਸਮਝਦੇ ਆ ਕਿ ਮੈਂ ਤਾਂ ਸਾਰਾ ਕੁਛ ਹੀ ਕਰ ਸਕਦਾ, ਤੇ ਫਿਰ ਡੁੱਬ ਜਾਂਦੇ ਨੇ। ਡੁੱਬਣ ਦੀਆਂ ਘਟਨਾਵਾਂ ਬੜੀਆਂ ਸਾਹਮਣੇ ਆਉਂਦੀਆਂ ਨੇ। ਸੋ ਜਿਹੜੀ ਚੀਜ਼ ਦਾ ਤੁਹਾਨੂੰ ਨਹੀਂ ਪਤਾ ਉਹ ਨਾ ਕਰੋ। ਨਸ਼ਾ ਕਰਕੇ ਕੁਛ ਵੀ ਨਾ ਕਰੋ, ਭਾਵੇਂ ਤੁਸੀਂ ਡਰਾਈਵ ਕਰਨਾ, ਭਾਵੇਂ ਤੁਸੀਂ ਸਵਿਮ ਕਰਨਾ, ਭਾਵੇਂ ਤੁਸੀਂ ਬੋਟਿੰਗ ਕਰਨੀ ਹੈ। ਸੋ ਇਹ ਰੂਲ ਬਣਾ ਲਓ ਆਪਣੀ ਜ਼ਿੰਦਗੀ ਦਾ ਕਿ ਜੇ ਤੁਸੀਂ ਸ਼ਰਾਬ ਦਾ ਇੱਕ ਪੈਗ ਵੀ ਲਿਆ ਤਾਂ ਗੱਡੀ ਨਾ ਚਲਾਓ, ਨਾ ਕਿਸੇ ਸਵਿਮਿੰਗ ਲਈ, ਨਾ ਕਿਸੇ ਹੋਰ ਇਸ ਤਰ੍ਹਾਂ ਦੀ ਚੀਜ਼ ਲਈ ਜਾਓ ਜੋ ਤੁਸੀਂ ਆਪ ਆਪਰੇਟ ਕਰਦੇ ਹੋ, ਤੁਹਾਨੂੰ ਪਤਾ ਨਹੀਂ। ਸੋ ਉਹ ਗੱਲਾਂ ਤਾਂ ਹੋਰ ਨੇ ਬਹੁਤ ਕਰਨ ਵਾਲੀਆਂ ਜਿਹੜੀਆਂ ਹੋ ਸਕਦੀਆਂ ਨੇ। ਬਾਕੀ ਤੁਸੀਂ ਕਿਸੇ ਵੀ ਖੇਤਰ ਨਾਲ ਸੰਬੰਧਿਤ ਹੋ ਤਾਂ ਉਹਦੇ ਗੋਲ ਜ਼ਰੂਰ ਬਣਾਓ, ਗੋਲ ਬਣਾ ਕੇ ਚੱਲੋ। ਤੇ ਬਾਕੀ ਤੁਹਾਡੇ ਵੱਲੋਂ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਉਹ ਮੈਨੂੰ ਜਨਮ ਦਿਨ ਦੀਆਂ ਵਧਾਈਆਂ ਤਾਂ ਆਈਆਂ ਹੀ ਨੇ। ਸੋ ਤੁਸੀਂ ਨਵੇਂ ਸਾਲ ਦੀਆਂ ਵਧਾਈਆਂ ਵੀ ਇੱਕ ਦੂਜੇ ਨਾਲ ਸਾਂਝੀਆਂ ਕੀਤੀਆਂ ਨੇ। ਤੋ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਤੁਹਾਨੂੰ ਇੱਕ ਵਾਰ ਫੇਰ Happy New Year ਕਹਿੰਦਾ ਅਤੇ ਉਮੀਦ ਕਰਦਾ ਹਾਂ ਕਿ ਤੁਹਾਡਾ ਸਾਰਿਆਂ ਦਾ ਜਿਹੜਾ ਸਾਲ ਹੈ ਇਹ ਪੂਰਾ ਉਹ ਵਧੀਆ ਨਿਕਲੇ। ਸੋ ਮੇਨ ਮੁੱਖ ਚੀਜ਼ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਤੁਹਾਡੀ ਸਿਹਤ ਹੈ। ਜੇ ਤੁਹਾਡੇ ਕੋਲ ਸਿਹਤ ਹੈ, ਤੁਸੀਂ ਚੰਗਾ ਪੜ੍ਹ ਸਕਦੇ ਹੋ, ਲਿਖ ਸਕਦੇ ਹੋ, ਟ੍ਰਿਪਾਂ 'ਤੇ ਜਾ ਸਕਦੇ ਹੋ, ਉਹ ਮਤਲਬ ਜਿੱਦਾਂ ਟਰੈਵਲਿੰਗ 'ਤੇ ਜਾ ਸਕਦੇ ਹੋ, ਖੇਡਾਂ 'ਚ ਭਾਗ ਲੈ ਸਕਦੇ ਹੋ, ਡਿਸਕਸ਼ਨ ਕਰ ਸਕਦੇ ਹੋ। ਅਤੇ ਜੇ ਤੁਹਾਡੇ ਕੋਲ ਸਿਹਤ ਨਹੀਂ, ਫਿਰ ਤੁਸੀਂ ਕੁਛ ਨਹੀਂ ਕਰ ਸਕਦੇ। ਸਿਹਤ ਨੇ ਹੀ ਅੰਤ ਤੱਕ ਤੁਹਾਡਾ ਸਾਥ ਦੇਣਾ। ਦੂਜਾ ਹੈਗਾ ਤੁਹਾਡਾ ਕੰਮ। ਆਪਣੇ ਆਪ ਦੇ ਵਿੱਚ ਕਿਸੇ ਬੰਦੇ ਦੀ ਕੋਈ ਪਛਾਣ ਨਹੀਂ, ਤੁਹਾਡਾ ਕੰਮ ਤੁਹਾਡੀ ਪਛਾਣ ਹੈ। ਹਮੇਸ਼ਾ ਆਪਣੇ ਆਪ ਨੂੰ ਪੁੱਛੋ, ਮੈਂ ਕੌਣ ਹੈ, ਮੈਂ ਕੀ ਹਾਂ।
ਤੇ ਲੋਕ ਜਿਹੜੇ ਨੇ ਜਿਹੜੇ ਤੁਹਾਨੂੰ ਉਹ ਤੁਹਾਡੇ ਕੰਮ ਕਰਕੇ ਪਛਾਣਦੇ ਨੇ, ਭਾਵੇਂ ਤੁਸੀਂ ਮਾੜਾ ਕਰ ਲਓ, ਭਾਵੇਂ ਚੰਗਾ ਕਰ ਲਓ, ਤੁਸੀਂ ਸਾਹਿਤਕਾਰ ਹੋ, ਤੁਸੀਂ ਪਲੇਅਰ ਹੋ, ਤੁਸੀਂ ਬਿਜ਼ਨਸਮੈਨ ਹੋ, ਤੁਸੀਂ ਸਮਗਲਰ ਹੋ, ਤੁਸੀਂ ਚੋਰ ਹੋ, ਤੁਸੀਂ ਕਾਰਾਂ ਚੋਰੀ ਕਰਦੇ ਹੋ, ਤੁਸੀਂ ਡਰੱਗ ਵੇਚਦੇ ਹੋ, ਤੇ ਜੋ ਵੀ ਤੁਹਾਡੀ ਪਛਾਣ ਹੈ ਉਹ ਤੁਹਾਡੇ ਉਹਦੇ ਕਰਕੇ ਹੈ, ਤੁਹਾਡੇ ਕੰਮ ਕਰਕੇ ਹੈ। ਤੇ ਆਪਣੇ ਕੰਮ ਲਈ ਹਮੇਸ਼ਾ ਓਨੈਸਟ ਰਹੋ ਤੇ ਇਹ ਨਾ ਸੋਚੋ ਕਿ ਮੈਨੂੰ ਕੋਈ ਦੇਖਦਾ ਜਾਂ ਨਹੀਂ ਦੇਖਦਾ। ਇਹ ਕਮਿਊਨਿਟੀ ਮੈਂ ਦੇਖੀ ਹੈ, ਬਾਹਰਲੇ ਜਿਹੜੇ ਲੋਕ ਨੇ ਇਹ ਕੰਮ ਲਈ ਬਹੁਤ ਓਨੈਸਟ ਨੇ। ਸਾਡੇ ਬੰਦੇ ਤਾਂ ਕਹਿੰਦੇ ਨੇ ਚਲੋ ਕੋਈ ਨਹੀਂ, ਇੱਥੇ ਓਨਰ ਹੈ ਨਹੀਂ ਗਾ ਤੇ ਕੋਈ ਨਹੀਂ, ਆਪਾਂ ਐਂ ਕਰ ਦਿੰਦੇ ਹਾਂ, ਐਂ ਕਰ ਦਿੰਦੇ ਹਾਂ ਜਾਂ ਵਿਹਲੇ ਬਹਿ ਜਾਂਦੇ ਹਾਂ ਜਾਂ ਹੋਰ। ਇਹ ਲੋਕ ਇੱਦਾਂ ਨਹੀਂ ਕਰਦੇ, ਇਹ ਆਪਣੇ ਕੰਮ ਲਈ ਬਹੁਤ ਓਨੈਸਟ ਨੇ। ਸਾਨੂੰ ਇਹਨਾਂ ਚੀਜ਼ਾਂ ਨੂੰ ਇਹਨਾਂ ਲੋਕਾਂ ਤੋਂ ਸਿੱਖਣਾ ਚਾਹੀਦਾ। ਸੋ ਦੂਜਾ ਸਾਨੂੰ ਜਿਹੜਾ ਹੈਗਾ ਇਹਨਾਂ ਮੁਲਕਾਂ ਦਾ ਜਿਹੜਾ ਸਟੈਂਡਰਡ ਹੈ, ਮਤਲਬ ਜਿਵੇਂ ਇੱਕ ਅਸੀਂ ਇਹਨਾਂ ਮੁਲਕਾਂ ਦੇ ਵਿੱਚ ਆਏ ਹਾਂ, ਅਸੀਂ ਇਹਨਾਂ ਮੁਲਕਾਂ ਨੂੰ ਅਪਣਾਇਆ ਤੇ ਸਾਨੂੰ ਇਹਨਾਂ ਤੋਂ ਲਰਨ ਕਰਨਾ ਪੈਣਾ, ਇਹਨਾਂ ਦੇ ਹਿਸਾਬ ਨਾਲ ਸਾਨੂੰ ਆਪਣੇ ਆਪ ਨੂੰ ਢਾਲਣਾ ਪੈਣਾ। ਤੇ ਇਹ ਚੀਜ਼ਾਂ ਮਤਲਬ ਮੈਂ ਤੁਹਾਨੂੰ ਕਹਿਣੀਆਂ ਸੀਗੀਆਂ। ਬਾਕੀ ਸਾਲ ਜਿਹੜਾ ਹੈਗਾ ਉਹ ਆਪਾਂ ਕਹਿੰਦੇ ਹਾਂ ਕਿਉਂਕਿ ਸਾਲ ਨੇ ਜਿਹੜੇ ਇਹ ਦੁਨੀਆ ਦੇ ਵਿੱਚ ਪਹਿਲਾਂ ਵੀ ਆਪਾਂ ਗੱਲ ਕੀਤੀ ਸੀ ਕਿ ਜਦੋਂ ਈਸਵੀ ਸੰਨ ਸ਼ੁਰੂ ਨਹੀਂ ਸੀ ਹੋਇਆ ਤਾਂ ਸਾਲ ਉਦੋਂ ਵੀ ਆਉਂਦੇ ਜਾਂਦੇ ਸੀਗੇ। ਆਪਾਂ ਪਿੱਛੇ ਕੈਲੰਡਰਾਂ ਦੀ ਗੱਲ ਕੀਤੀ ਸੀ। ਸੋ ਗੁਰੂ ਨਾਨਕ ਸਾਹਿਬ ਨੇ ਇਸ ਬਾਰੇ ਗੱਲ ਕਰਦਿਆਂ ਗੁਰਬਾਣੀ ਦੇ ਵਿੱਚ ਲਿਖਿਆ, ਜਪਜੀ ਸਾਹਿਬ ਦੇ ਵਿੱਚ ਲਿਖਿਆ ਕਿ ਤਿੱਥ ਵਾਰ ਨਾ ਜੋਗੀ ਜਾਣੇ, ਰੁੱਤ ਮਾਹੇ ਨਾ ਕੋਏ, ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੈ ਸੋਏ। ਸੋ ਉਹ ਕਹਿੰਦੇ ਵੀ ਨਵਾਂ ਸਾਲ ਤਾਂ ਦਰਅਸਲ ਉਦੋਂ ਸ਼ੁਰੂ ਹੋਇਆ ਸੀ ਜਿਸ ਦਿਨ ਧਰਤੀ ਨੇ ਪਹਿਲਾ ਗੇੜਾ ਸੂਰਜ ਦੇ ਦੁਆਲੇ ਕੱਢਿਆ ਸੀ। ਧਰਤੀ ਨੂੰ ਲੱਖਾਂ ਸਾਲ ਫਾਰਮ ਹੋਣ ਨੂੰ ਲੱਗ ਗਏ ਤੇ ਫਿਰ ਇੱਕ ਅੱਗ ਦਾ ਗੋਲਾ ਸੀ, ਕਿਸੇ ਦਿਨ ਤਾਂ ਇਹ ਸੂਰਜ ਦੇ ਦੁਆਲੇ ਘੁੰਮਣੀ ਸ਼ੁਰੂ ਹੋਈ ਹੋਊਗੀ। ਸੋ ਜਿਸ ਦਿਨ ਇਹਦਾ ਪਹਿਲਾ ਗੇੜਾ ਸੀ ਤੇ ਇਹਨੇ 365 ਦਿਨਾਂ ਦੇ ਵਿੱਚ ਘੁੰਮ ਕੇ ਆਪਣਾ ਪੂਰਾ ਗੇੜਾ ਕੀਤਾ ਸੀ। ਸੋ ਉਹ ਪਹਿਲਾ ਸਾਲ ਸੀ। ਤੋਂ ਬਾਕੀ ਕਹਿੰਦੇ ਨੇ ਵੀ ਜਿਹਦਾ ਰਾਜ, ਉਹਦੀ ਭਾਸ਼ਾ ਤੇ ਉਹਦਾ ਕੈਲੰਡਰ ਦੁਨੀਆ ਤੇ ਲਾਗੂ ਹੁੰਦੇ ਨੇ। ਤੇ ਪਹਿਲਾਂ ਕਦੇ ਭਾਰਤ ਦੇ ਵਿੱਚ ਹਿਜਰੀ, ਬਿਕਰਮੀ, ਸੰਮਤ, ਸਾਕਾ ਇਹ ਸੰਨ ਚੱਲਦੇ ਰਹੇ ਨੇ। ਮਾਇਆ ਟਾਈਮ ਦੇ ਵਿੱਚ ਉਹਨਾਂ ਦਾ ਆਪਣਾ ਮਾਇਆ ਕੈਲੰਡਰ ਸੀਗਾ ਤੇ ਫਿਰ ਇਹ ਜਿਹੜੇ ਹੈਗੇ ਜੂਲੀਅਸ ਤੇ ਗ੍ਰੈਗੋਰੀਅਨ ਕੈਲੰਡਰ ਜਿਹੜੇ ਕ੍ਰਾਈਸਟ ਤੋਂ ਬਾਅਦ ਆਏ, ਇਹ ਚੱਲਦੇ ਰਹੇ। ਇਹਨਾਂ ਦੇ ਵਿੱਚ ਵੀ ਤਬਦੀਲੀਆਂ ਆਉਂਦੀਆਂ ਰਹੀਆਂ। ਤੋਂ ਫਿਰ ਪੂਰੀ ਦੁਨੀਆ ਦੇ ਵਿੱਚ ਬ੍ਰਿਟਿਸ਼ ਲੋਕਾਂ ਦਾ ਰਾਜ ਰਿਹਾ, ਠੀਕ ਹੈ, ਬ੍ਰਿਟਿਸ਼ ਸਾਮਰਾਜ, ਉਹਨਾਂ ਨੇ ਆਪਣਾ ਈਸਵੀ ਕੈਲੰਡਰ ਲਾਗੂ ਕਰਤਾ ਤੇ ਹੁਣ ਸਾਰੀ ਦੁਨੀਆ ਜਿਹੜੀ ਉਹ ਈਸਵੀ ਕੈਲੰਡਰ ਅਨੁਸਾਰ ਚੱਲਦੀ ਹੈ। ਤਾਂ ਕੈਲੰਡਰ ਦੋ ਕਿਸਮ ਦੇ ਨੇ, ਜਿਹੜੇ ਚੰਦਰਮਾ ਨਾਲ ਸੰਬੰਧਿਤ ਨੇ ਤੇ ਜਿਹੜੇ ਸੂਰਜ ਨਾਲ ਸੰਬੰਧਿਤ ਨੇ। ਸੋ ਜਿਹੜਾ ਇਹ ਇਹ ਕੈਲੰਡਰ ਹੈਗਾ ਜਿਹੜਾ ਹੁਣ ਆਪਾਂ ਫਾਲੋ ਕਰਦੇ ਹਾਂ ਤੇ ਇਹ ਸੂਰਜ ਨਾਲ ਸੰਬੰਧਿਤ ਹੈ, ਜਿਹਦੇ ਨਾਲ ਇਹ ਨਵਾਂ ਸਾਲ ਚੜ੍ਹਿਆ। ਤੋ ਇਹ ਨਵਾਂ ਸਾਲ ਜਿਹੜਾ ਹੈਗਾ, ਇਹ ਕ੍ਰਾਈਸਟ ਨੂੰ ਕਹਿ ਲਓ ਵੀ ਆਪਾਂ ਉਹਦਾ ਬਰਥ ਸੈਲੀਬ੍ਰੇਟ ਕਰਦੇ ਨੇ ਕ੍ਰਿਸਚੀਅਨ, ਤੇ ਇਹਨਾਂ ਨੇ 1 ਜਨਵਰੀ ਤੋਂ ਮਤਲਬ ਜਿੱਦਾਂ ਇਹ ਕਰਤਾ ਤੇ ਉਹਦਾ ਜਿਹੜਾ ਬਰਥਡੇ ਹੈ, ਭਾਵੇਂ ਉਹ 25 ਦਸੰਬਰ ਨੂੰ ਕ੍ਰਿਸਮਸ ਵਾਲੇ ਦਿਨ ਮਨਾਇਆ ਜਾਂਦਾ, ਲੇਕਿਨ ਜਿਹੜਾ ਸੈਂਚਰੀ ਆ ਉਹ 1 ਤਰੀਕ ਤੋਂ ਸ਼ੁਰੂ ਹੁੰਦੀ ਹੈ। ਸੋ ਅਸੀਂ ਸੋਚਦੇ ਹਾਂ ਕਿ ਵੀ ਸ਼ਾਇਦ ਇਸੇ ਦਿਨ ਸਾਰਾ ਕੁਝ ਹੋਇਆ, ਇਸੇ ਦਿਨ ਦੀ ਸਾਰਾ ਕੁਝ ਸ਼ੁਰੂਆਤ ਹੈ, ਨਵਾਂ ਸਾਲ ਸ਼ੁਰੂ ਹੋ ਗਿਆ। ਇਹਨਾਂ ਦਾ ਆਪਣਾ ਕੈਲੰਡਰ ਹੈ। ਕੱਲ੍ਹ ਨੂੰ ਕੋਈ ਹੋਰ, ਕੱਲ੍ਹ ਨੂੰ ਕੋਈ ਚਾਈਨੀਜ਼ ਸਾਮਰਾਜ ਆ ਜਿਹੜਾ ਉਹ ਪੂਰੀ ਦੁਨੀਆ 'ਤੇ ਫੈਲ ਜਾਂਦਾ, ਸਾਰੇ ਦੇਸ਼ਾਂ 'ਤੇ ਉਹਨਾਂ ਦਾ ਕੰਟਰੋਲ ਹੋ ਜਾਂਦਾ, ਤਾਂ ਉਹ ਆਪਣਾ ਕੈਲੰਡਰ ਵੀ ਲਾਗੂ ਕਰ ਸਕਦੇ ਨੇ, ਕਿਉਂਕਿ ਉਹਨਾਂ ਦਾ ਜਿਹੜਾ ਚਾਈਨੀਜ਼ ਨਿਊ ਈਅਰ ਹੈ ਉਹਦਾ ਸਮਾਂ ਇਹ ਨਹੀਂ, ਉਦੋਂ 2-3 ਮਹੀਨੇ ਬਾਅਦ ਜਿਹੜਾ ਸ਼ੁਰੂ ਹੁੰਦਾ ਤਾਂ ਫਿਰ ਉਹ ਕੈਲੰਡਰ ਵੀ ਲਾਗੂ ਹੋ ਸਕਦਾ। ਸੋ ਇਸ ਕਰਕੇ ਜਦੋਂ ਕੈਲੰਡਰ ਬਦਲਦਾ, ਉਹ ਤੁਹਾਡੀਆਂ ਕੰਧਾਂ 'ਤੇ ਹੀ ਬਦਲਦਾ, ਨਾ ਤਾਂ ਬੰਦਾ ਬਦਲਦਾ, ਨਾ ਬੰਦੇ ਦੇ ਆਦਤ ਸੁਭਾਅ ਬਦਲਦੇ ਨੇ। ਹਾਂ, ਇੱਕ ਹੈਗਾ ਵੀ ਜਦੋਂ ਅਸੀਂ ਕੋਈ ਸਫ਼ਰ ਤੈਅ ਕਰਦੇ ਹਾਂ ਅਤੇ ਉਹਦੇ ਉੱਤੇ ਮਾਈਲਸਟੋਨ ਲੱਗੇ ਹੁੰਦੇ ਨੇ, ਮੀਲ ਪੱਥਰ ਆਪਾਂ ਛੋਟੇ ਹੁੰਦਿਆਂ ਨੇ ਦੇਖੇ ਨੇ, ਸੜਕਾਂ 'ਤੇ ਲਿਖਿਆ ਹੁੰਦਾ ਕਿ ਫਲਾਣਾ ਸ਼ਹਿਰ ਇੰਨੇ ਕਿਲੋਮੀਟਰ ਰਹਿ ਗਿਆ, ਫਲਾਣਾ ਸ਼ਹਿਰ ਇੰਨੇ ਕਿਲੋਮੀਟਰ ਰਹਿ ਗਿਆ। ਇਹਨਾਂ ਦੇ ਵਿੱਚ ਜਿਹੜੀ ਮਹੱਤਵਪੂਰਨ ਗੱਲ ਹੈ, ਸਾਲ ਤੁਸੀਂ ਕੋਈ ਵੀ ਲੈ ਲਓ, ਲੇਕਿਨ ਤੁਸੀਂ ਆਪਣੇ ਮੀਲ ਪੱਥਰ ਬਣਾ ਸਕਦੇ ਹੋ। ਤੁਹਾਡੀ ਇੱਕ ਮੰਜ਼ਿਲ ਹੈਗੀ ਹੈ ਕਿ ਮੈਂ ਸਾਲ ਦੇ ਅੰਤ ਤੱਕ ਇੱਥੇ ਪਹੁੰਚਣਾ, ਠੀਕ ਹੈ। ਸੋ ਉਹਦੇ ਲਈ ਜੇ ਤੁਹਾਡੇ ਮਾਈਲਸਟੋਨ ਬਣੇ ਹੋਣਗੇ ਕਿ ਪਹਿਲੇ ਮੈਂ 2 ਮਹੀਨੇ 'ਚ, 3 ਮਹੀਨੇ 'ਚ ਆਹ ਕਰਨਾ, ਦੂਜੇ 3 ਮਹੀਨੇ 'ਚ ਆਹ ਕਰਨਾ, ਤੇ ਤੁਸੀਂ ਆਪਣਾ ਜਿਹੜਾ ਏਜੰਡਾ ਉਹ ਦੇਖਦੇ ਰਹਿੰਦੇ ਹੋ, ਤਾਂ ਫਿਰ ਤੁਸੀਂ ਹੈਗਾ ਉਹ ਆਪਣੇ ਜਿਹੜਾ ਕੁਛ ਤੁਸੀਂ ਗੋਲ ਮਿੱਥਿਆ ਹੋਇਆ ਤੁਸੀਂ ਉਹਨੂੰ ਅਚੀਵ ਕਰ ਸਕਦੇ ਹੋ। ਸੋ ਇਹ ਮੈਂ ਕਹਿਣਾ ਸੀ। ਤਾਂ ਕੁਛ ਗੱਲਾਂ ਮੈਂ ਹੁਣ ਕਿਉਂਕਿ ਗੁਰਦੁਆਰਾ ਸਾਹਿਬ ਜਾ ਕੇ ਆਇਆ ਤਾਂ ਉੱਥੇ ਮੈਂ ਇੱਕ ਦੋ ਗੱਲਾਂ ਫੀਲ ਕੀਤੀਆਂ ਨੇ। ਵੈਸੇ ਸਾਰਾ ਕੁਛ ਚੰਗਾ, ਬੜੀ ਸੋਹਣੀ ਸਰਵਿਸ ਸੀ, ਬੜੇ ਸੋਹਣੇ ਪ੍ਰਬੰਧ ਸੀ, ਬੜਾ ਸੋਹਣਾ ਸਾਰਾ ਕੁਛ ਸੀ। ਲੇਕਿਨ ਜਦੋਂ ਤੁਸੀਂ ਕਿਸੇ ਵੀ ਪਬਲਿਕ ਪਲੇਸ 'ਤੇ ਜਾਂਦੇ ਹੋ, ਇਹ ਸਾਡੇ ਇਕੱਲੇ ਮਤਲਬ ਜਿੱਦਾਂ ਧਾਰਮਿਕ ਸਥਾਨ ਹੀ ਨਹੀਂ, ਕਮਿਊਨਿਟੀ ਸੈਂਟਰ ਵੀ ਨੇ। ਜਦੋਂ ਤੁਸੀਂ ਇੱਦਾਂ ਦੀ ਬਰਫ਼ 'ਚ ਬੈਠੇ ਘਰਾਂ ਦੇ ਵਿੱਚ ਅੱਕ ਜਾਂਦੇ ਹੋ, ਫਿਰ ਤੁਸੀਂ ਚਾਹੁੰਦੇ ਹੋ ਵੀ ਕੋਈ ਬਾਹਰ, ਕਿਉਂਕਿ ਸਾਰੇ ਜਿਹੜੇ ਪਾਰਕ ਨੇ ਜਾਂ ਬਾਹਰ ਜਿੰਨੀਆਂ ਵੀ ਆਊਟਸਾਈਡ ਐਕਟੀਵਿਟੀਜ਼ ਨੇ ਉਹ ਤਾਂ ਠੱਪ ਹੋ ਗਈਆਂ, ਤਾਂ ਗੁਰਦੁਆਰਿਆਂ ਮੰਦਰਾਂ ਦੇ ਵਿੱਚ ਜਾਂ ਮਸਜਿਦਾਂ ਚਰਚਾਂ ਦੇ ਵਿੱਚ ਤੁਸੀਂ ਜਾਂਦੇ ਆ, ਸੋ ਉੱਥੇ ਜਾ ਕੇ ਐਜ਼ ਏ ਕਮਿਊਨਿਟੀ ਤੁਸੀਂ ਆਪਣੇ ਆਪ ਨੂੰ ਉਹ ਜਿਹੜੇ ਰੂਲਸ ਨੇ ਉਹਨਾਂ ਨੂੰ ਫੋਲੋ ਕਰਨਾ ਚਾਹੀਦਾ। ਸੋ ਮੈਂ ਜਿੱਥੇ ਅੱਜ ਗਿਆ ਸੀ, ਮੈਂ ਹੁਣ ਕਿਸੇ ਦਾ ਨਾਂ ਨਹੀਂ ਲਊਂਗਾ, ਸੋ ਉੱਥੇ ਮੈਂ ਦੇਖਿਆ ਕਿ ਉਹਨਾਂ ਨੇ ਜਿਹੜੇ ਲੋਕ ਡਿਸੇਬਲ ਹੁੰਦੇ ਨੇ ਉਹ ਗੁਰਦੁਆਰੇ ਜਾਂਦੇ ਨੇ, ਜਿਨ੍ਹਾਂ ਤੋਂ ਥੱਲੇ ਫਲੋਰ 'ਤੇ ਬੈਠਿਆ ਨਹੀਂ ਜਾਂਦਾ, ਕਾਰਪੇਟ 'ਤੇ ਜਾਂ ਕਹਿ ਲਓ ਆਪਣੇ ਜਿਹੜੇ ਟਾਟ ਨੇ ਉਹਨਾਂ 'ਤੇ ਬੈਠਿਆ ਨਹੀਂ ਜਾਂਦਾ, ਤਾਂ ਉਹਨਾਂ ਦੇ ਲਈ ਉਹਨਾਂ ਨੇ ਥੋੜ੍ਹੀਆਂ ਜਿਹੀਆਂ ਹਾਈ ਚੇਅਰਾਂ ਲਾਈਆਂ ਹੁੰਦੀਆਂ ਨੇ ਤਾਂ ਕਿ ਉਹਨਾਂ ਦੇ ਨੀ ਆ ਜਿਹੜੇ ਉਹਨਾਂ ਨੂੰ ਬੈਂਡ ਹੋਣ ਲੱਗਿਆਂ ਤਕਲੀਫ ਨਾ ਹੋਵੇ, ਤਾਂ ਉਹ ਉੱਥੇ ਬਹਿ ਕੇ ਪ੍ਰਸ਼ਾਦਾ ਛਕ ਲੈਂਦੇ, ਲੰਗਰ ਛਕ ਲੈਂਦੇ ਨੇ। ਲੇਕਿਨ ਅੱਜ ਮੈਂ ਦੇਖਿਆ ਯਾਰ ਉੱਥੇ ਜਾ ਕੇ ਤੇ ਜਿਹੜੇ ਬਜ਼ੁਰਗ ਨੇ ਵਿਚਾਰੇ, ਉਹਨਾਂ ਲਈ ਜਗ੍ਹਾ ਹੀ ਹੈ ਨਹੀਂ ਗੀ, ਤੇ ਜਿਹੜੇ ਯੰਗ ਮੁੰਡੇ ਨੇ, ਯੰਗ ਜਨਰੇਸ਼ਨ ਹੈ ਜਾਂ ਹੋਰ ਯੰਗ ਔਰਤਾਂ ਨੇ, ਉਹਨਾਂ ਨੇ ਸਾਰਿਆਂ ਨੇ ਟੇਬਲ ਰੱਖੇ ਹੋਏ ਨੇ, ਉੱਥੇ ਬੈਠੇ ਹਾ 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 ਹੀ ਹੀ ਕਰ ਰਹੇ ਨੇ। ਹਾਂਜੀ, ਤੇ ਉਹ ਮੈਨੂੰ ਚੰਗਾ ਨਹੀਂ ਲੱਗਿਆ। ਇਹ ਤੁਹਾਡੀ ਰਿਸਪੌਂਸਿਬਿਲਟੀ ਬਣਦੀ ਹੈ ਵੀ ਜਿਹੜੀ ਚੀਜ਼ ਜਿਹੜੇ ਲਈ ਦਿੱਤੀ ਹੋਈ ਹੈ ਇੱਥੇ, ਮਤਲਬ ਜਿੱਦਾਂ ਹੈਂਡੀਕੈਪ ਵਾਲੀਆਂ ਪਾਰਕਿੰਗਾਂ ਨੇ, ਤੁਸੀਂ ਝੂਠੇ ਜੇ ਆਪਦਾ ਝੂਠਾ ਡਾਕਟਰ ਤੋਂ ਲਿਖਾ ਕੇ ਕਿ ਮੈਂ ਹੈਂਡੀਕੈਪ ਹਾਂ, ਪਰ ਤੁਸੀਂ ਹੈ ਨਹੀਂ, ਤੁਸੀਂ ਉਹਨਾਂ ਦੇ ਵਿੱਚ ਪਾਰਕ ਕਰਦੇ, ਗੱਡੀ ਪਾਰਕ ਕਰ ਦਿੰਦੇ ਹੋ ਕਿਉਂਕਿ ਤੁਹਾਨੂੰ ਵੀ ਨੇੜੇ ਮਿਲ ਜੂਗੀ ਪਾਰਕਿੰਗ ਨਹੀਂ। ਤੁਸੀਂ ਆਪਣੇ ਆਪ ਨੂੰ ਸਮਾਰਟ ਸਮਝਦੇ ਹੋ, ਕੋਈ ਸਮਾਰਟਨੈਸ ਨਹੀਂ। ਤੁਸੀਂ ਫਿਰ ਜੋ ਮਰਜ਼ੀ ਗੁਰਦੁਆਰੇ ਜਾਈ ਜਾਓ, ਤੁਸੀਂ ਜੋ ਮਰਜ਼ੀ ਮਤਲਬ ਅਰਦਾਸਾਂ ਕਰੀ ਚੱਲੋ ਜਾਓ, ਕੁਛ ਵੀ ਕਰੀ ਚੱਲੋ, ਇਹ ਜਿਹੜੀ ਤੁਹਾਡੀ ਕਰਪਟ ਮਾਨਸਿਕਤਾ ਨਾ, ਇਹ ਤੁਹਾਨੂੰ ਕਦੇ ਵੀ ਡਿਵੈਲਪ ਨਹੀਂ ਹੋਣ ਦਊਗੀ। ਸ਼ਾਰਟਕੱਟ ਨੇ ਜਿਹੜੇ ਕਦੇ ਵੀ ਡਿਵੈਲਪ ਨਹੀਂ ਹੋਣ ਦੇਣਗੇ। ਤੋਂ ਇਸੇ ਤਰ੍ਹਾਂ ਜਿਹੜੇ ਇਹ ਲੋਕ ਨੇ, ਕੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਇੱਕ 70-80 ਸਾਲ ਦਾ ਬਜ਼ੁਰਗ ਥੱਲੇ ਬੈਠਾ ਹੈ, ਉਹ ਤੋਂ ਬੈਠਿਆ ਨਹੀਂ ਜਾ ਰਿਹਾ, ਕੋਈ ਉਹਨੂੰ ਬਾਂਹ ਤੋਂ ਫੜ ਕੇ ਬਿਠਾ ਰਿਹਾ, ਤੇ ਤੁਸੀਂ ਉਹ ਸਾਰੇ ਦੋ ਟੇਬਲ ਲੱਗੇ ਹੋਏ ਨੇ, ਡਿਸੇਬਲਸ ਲਈ ਲੱਗੇ ਹੋਏ ਨੇ, ਸਾਈਨ ਲੱਗਿਆ ਹੋਇਆ ਵੀ ਤੁਸੀਂ ਜ਼ਰੂਰ ਉਹਨਾਂ ਤੇ ਬਹਿਣਾ, ਤੁਸੀਂ ਜੇ ਬਹਿ ਸਕਦੇ ਹੋ। ਤੇ ਮੈਂ ਤਾਂ ਫਿਰ ਇਹੀ ਦੁਆ ਕਰਦਾ ਹੁੰਦਾ ਵੀ ਚਲੋ ਜਿਹੜੀ ਤੁਸੀਂ ਅਰਦਾਸ ਕਰਨ ਆਏ ਹੋ, ਠੀਕ ਹੈ, ਉਹ ਤੁਹਾਡੀ ਪੂਰੀ ਹੋਵੇ। ਜੇ ਤੁਸੀਂ ਇਹੀ ਮਨ 'ਚ ਤਮੰਨਾ ਲੈ ਕੇ ਆਏ ਹੋ ਵੀ ਮੈਨੂੰ ਤਾਂ ਇਹ ਟੇਬਲਾਂ 'ਤੇ ਬੈਠਣ ਨੂੰ ਚਾਹੀਦਾ, ਫਿਰ ਤੁਹਾਡੀ ਉਹ ਅਰਦਾਸ ਵੀ ਪੂਰੀ ਹੋ ਜਾਵੇ, ਤੁਸੀਂ ਉਸ ਟੇਬਲਾਂ 'ਤੇ ਬੈਠਣ ਜੋਗੇ ਹੀ ਹੋਵੋ ਫਿਰ। ਤੇ ਨਾ ਕਰਿਆ ਕਰੋ ਇੱਦਾਂ, ਨਾ ਕਰਿਆ ਕਰੋ। ਕਿਸੇ ਦੀਆਂ ਬਦਦੁਆਵਾਂ ਫਿਰ ਤੁਹਾਨੂੰ ਲੱਗਦੀਆਂ ਨੇ, ਜਿਹੜੇ ਬੰਦੇ ਤੋਂ ਬੈਠਿਆ ਨਹੀਂ ਜਾਂਦਾ ਫਿਰ ਉਹ ਕੀ ਕਰੂਗਾ? ਸੋ ਇਹ ਚੀਜ਼ਾਂ ਮੈਂ ਦੇਖਿਆ, ਮਤਲਬ ਸ਼ਾਰਟਕੱਟ ਹੋਰ ਅਸੀਂ ਬਸ ਸਿਰਫ ਇਹੀ ਕਰੀਏ। ਹੁਣ ਇੱਥੇ ਸਾਡੇ ਮਾਹੌਲ ਹੈ ਜਿਹੜਾ ਉਹ ਕਾਫੀ ਵਿਗੜਿਆ ਹੋਇਆ, ਮਤਲਬ ਅਸੀਂ ਕਾਫੀ ਆਪਣੇ ਆਪ ਨੂੰ ਸੁਧਾਰ ਸਕਦੇ ਹਾਂ। ਕਮਿਊਨਿਟੀ ਦਾ ਜਿਹੜਾ ਸਾਡਾ ਅਕਸ ਖਰਾਬ ਹੋ ਰਿਹਾ, ਇਹਨੂੰ ਸੁਧਾਰ ਸਕਦੇ ਹਾਂ ਅਤੇ ਆਪਣੇ ਪ੍ਰਬੰਧ ਚੰਗੇ ਕਰ ਸਕਦੇ ਹਾਂ। ਅਸੀਂ ਜਿਹੜੇ ਹੈਗੇ ਨੇ ਕਿਸੇ ਕਮਿਊਨਿਟੀ ਦੇ ਕਹਿ ਲਓ ਐਮਬੈਸਡਰ ਹੁੰਦੇ ਹਾਂ, ਕਿਸੇ ਕੰਟਰੀ ਦੇ, ਕਿਸੇ ਰਿਲੀਜਨ ਦੇ ਐਮਬੈਸਡਰ ਹੁੰਦੇ ਹਾਂ। ਸੋ ਇੱਥੇ ਮੈਂ ਜਾਂਦਿਆਂ ਜਾਂਦਿਆਂ ਮਤਲਬ ਇੱਕ ਦੋ ਗੱਲਾਂ ਹੋਰ ਕਰਨੀਆਂ ਨੇ, ਕਿਉਂਕਿ ਟਾਈਮ ਵੀ ਜ਼ਿਆਦਾ ਹੋ ਗਿਆ ਅਤੇ ਮੈਂ ਇਹਨੂੰ ਜ਼ਿਆਦਾ ਲੰਬਾ ਨਹੀਂ ਕਰਨਾ ਚਾਹੁੰਦਾ। ਸਾਡੇ ਵਿੱਚ ਕੱਟੜਵਾਦ ਬਹੁਤ ਆ ਰਿਹਾ, ਮੈਂ ਦੇਖਿਆ ਸਾਡੇ 'ਚ ਕੱਟੜਵਾਦ ਬਹੁਤ ਆ ਰਿਹਾ। ਸਾਡੇ 'ਚ ਜਿਹੜੀ ਸੰਵਾਦ ਰਚਾਉਣ ਦੀ ਗੱਲ ਹੈ, ਸਹਿਣਸ਼ੀਲਤਾ, ਉਹ ਬਿਲਕੁਲ ਨਹੀਂ ਹੈ। ਤੁਸੀਂ ਕੋਈ ਵੀ ਕਮੈਂਟ ਕਿਸੇ ਸੋਸ਼ਲ ਮੀਡੀਆ 'ਤੇ ਪਾ ਕੇ ਦੇਖ ਲਓ, ਲੋਕ ਤੁਹਾਡੀ ਮਾਂ ਭੈਣ ਇੱਕ ਕਰ ਦਿੰਦੇ ਨੇ, ਬਿਲਕੁਲ ਇਹ ਬਰਦਾਸ਼ਤ ਕਰਨ ਦੀ। ਸੋ ਅਸੀਂ ਤਾਂ ਗੁਰੂ ਨਾਨਕ ਸਾਹਿਬ ਦੀ ਕਿਸੇ ਵੀ ਗੱਲ 'ਤੇ ਨਹੀਂ ਚੱਲ ਰਹੇ, ਅਤੇ ਕਿਛ ਕਹੀਐ ਕੁਛ ਸੁਣੀਐ ਨਾਨਕ, ਉਹ ਤਾਂ ਗੱਲਾਂ ਹੈ ਨਹੀਂ। ਉਹਨਾਂ ਨੇ ਆਪਣੇ ਦੁਸ਼ਮਣਾਂ ਨਾਲ ਜਾ ਕੇ ਗੋਸ਼ਟਾਂ ਰਚਾਈਆਂ, ਉਹਨਾਂ ਦੀਆਂ ਗੱਲ ਸੁਣੀ, ਉਹਨਾਂ ਨੂੰ ਦਲੀਲ ਨਾਲ ਗੱਲ ਕਹੀ ਕਿ ਵੀ ਆਹ ਗੱਲ ਹੈਗੀ, ਤਾਂ ਉਹ ਮਤਲਬ ਨਿਰਉੱਤਰ ਹੋ ਗਏ, ਮਤਲਬ ਐਵੇਂ ਨਹੀਂ ਉਹਨਾਂ ਨੇ ਈਨ ਮੰਨੀ ਹੈਗੀ। ਸੋ ਇੱਕ ਪਾਸੇ ਗੁਰੂ ਨਾਨਕ ਸਾਹਿਬ ਸਾਨੂੰ ਇਹ ਸਿੱਖਿਆ ਦਿੰਦੇ ਨੇ, ਇੱਕ ਪਾਸੇ ਆ ਅਸੀਂ ਲਾਲਾ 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 ਕਰਕੇ ਕਿਸੇ ਦੀ ਧੀ ਦੀ, ਕਿਸੇ ਦੀ ਭੈਣ ਦੀ, ਕਿਸੇ ਦੀ ਮਾਂ ਦੀ, ਇਹ ਸਾਡਾ ਕਰੈਕਟਰ ਹੈ ਅਤੇ ਇਹ ਮਤਲਬ ਸਾਨੂੰ ਦੱਸਦਾ ਕਿ ਸਾਡਾ ਫਿਊਚਰ ਕਿਹੋ ਜਿਹਾ ਹੋਊਗਾ। ਠੀਕ ਹੈ, ਤੇ ਧਰਮ ਨੂੰ ਅਸੀਂ ਨਿਰਾ ਪਖੰਡਵਾਦ ਬਣਾ ਲਿਆ, ਦਿਖਾਵੇ ਦੀਆਂ ਚੀਜ਼ਾਂ ਬਣਾ ਲਿਆ। ਅਸੀਂ ਪਹਿਰਾਵੇ 'ਚ ਉਲਝ ਕੇ ਰਹਿ ਗਏ, ਅਸੀਂ ਨਾ ਪੜ੍ਹਦੇ ਹਾਂ ਨਾ ਕੁਛ ਕਰਦੇ ਹਾਂ। ਕੱਟੜਵਾਦ, ਅਨਪੜ੍ਹ ਲਾਣਾ, ਉਹ ਸਾਰਾ ਕਿਸੇ ਨੂੰ ਗੱਲ ਨਹੀਂ ਕਰਨ ਦੇ ਰਿਹਾ। ਇਹਦੇ ਬਾਰੇ ਤੁਹਾਨੂੰ ਸੋਚਣਾ ਪੈਣਾ। ਜਿੰਨਾ ਚਿਰ ਤੁਸੀਂ ਇਹਦੇ ਬਾਰੇ ਸਟੈਂਡ ਨਹੀਂ ਲਓਗੇ, ਭਾਵੇਂ ਕੋਈ ਚੰਗੇ ਧਾਰਮਿਕ ਲੋਕ ਨੇ, ਭਾਵੇਂ ਆਮ ਸਮਾਜਿਕ ਲੋਕ ਨੇ, ਜਿੰਨੇ ਚਿਰ ਉਹ ਸਟੈਂਡ ਨਹੀਂ ਲੈਣਗੇ ਤੇ ਇਹ ਜਿਹੜੀ ਪੋਲਿਊਸ਼ਨ ਹੈ ਵੱਧਦਾ ਹੀ ਜਾਊਗਾ ਤੇ ਇਹ ਇੱਕ ਦਿਨ ਲੈ ਬੈਠੂਗਾ। ਤੇ ਦੂਸਰੀ ਗੱਲ ਹੈਗੀ ਆ ਕਿ ਇੱਥੇ ਮੈਂ ਦੇਖਿਆ ਕਿ ਮੈਂ ਸੌਰੀ ਟੂ ਸੇ, ਕਿਉਂਕਿ ਮੇਰੇ ਕੋਲ ਕੋਈ ਅਧਿਕਾਰ ਨਹੀਂ ਗੱਲ ਕਹਿਣ ਦਾ, ਤੇ ਜਿਹੜੇ ਇੱਥੇ ਨਗਰ ਕੀਰਤਨ ਹੁੰਦੇ ਨੇ ਤੇ ਉਹਨਾਂ ਦੇ ਜਿਹੜੇ ਰੰਗ ਰੂਪ, ਉਹਨਾਂ ਦਾ ਜਿਹੜਾ ਪੇਸ਼ਕਾਰੀ ਹੈ, ਉਹਦੇ ਢੰਗ ਨੇ ਜਿਹੜੇ ਉਹ ਬਿਲਕੁਲ ਪਿਛਲੇ 5-6 ਸਾਲਾਂ ਦੇ ਵਿੱਚ ਬਦਲ ਚੁੱਕੇ ਨੇ। ਤੇ ਜੇ ਉਹ ਨਾ ਮਤਲਬ ਉਹਨਾਂ ਨੂੰ ਠੀਕ ਕੀਤਾ ਗਿਆ, ਕਿਉਂਕਿ ਮੈਨੂੰ ਇੱਥੇ ਹੁਣ ਰਹਿੰਦੇ ਨੂੰ 34-35 ਸਾਲ ਹੋ ਗਏ, ਤੇ ਜੇ ਨਾ ਉਹਨਾਂ ਨੂੰ ਠੀਕ ਕੀਤਾ ਗਿਆ ਤਾਂ ਬਹੁਤ ਵੱਡੀ ਸਮੱਸਿਆ ਸਾਡੀ ਕਮਿਊਨਿਟੀ ਲਈ ਕ੍ਰੀਏਟ ਕਰਨਗੇ, ਕਿਉਂਕਿ ਉੱਥੇ ਜਿਹੜੇ ਕੁਛ ਹੁੱਲੜਬਾਜ਼ ਲੋਕ ਨੇ ਉਹ ਕਿਸੇ ਨੂੰ ਕਿਸੇ ਦੀ ਗੱਲ ਨਹੀਂ ਸੁਣਨ ਦਿੰਦੇ। ਉਹ ਹਿੰਸਾ ਦਾ ਪ੍ਰਚਾਰ ਕਰ ਰਹੇ ਨੇ ਤੇ ਉਹ ਇੱਦਾਂ ਦਾ ਬਲੱਡ ਸ਼ੈੱਡ ਦਿਖਾ ਰਹੇ ਨੇ, ਉਹ ਮਤਲਬ ਗਲੋਰੀਫਾਈ ਕਰ ਰਹੇ ਨੇ ਸਾਰੇ ਕਾਸੇ ਨੂੰ। ਤੋ ਗੁਰਬਾਣੀ ਬਹੁਤ ਪਿੱਛੇ ਰਹਿ ਗਈ। ਜਿਹੜੇ ਦਿਨ ਤਿਉਹਾਰਾਂ ਲਈ ਉਹ ਤੁਹਾਨੂੰ ਪਰਮਿਸ਼ਨ ਦਿੱਤੀ ਜਾਂਦੀ ਹੈ, ਖਾਲਸਾ ਡੇ ਸੈਲੀਬ੍ਰੇਸ਼ਨ ਹੋਇਆ ਜਾਂ ਕੋਈ ਹੋਰ ਹੋਇਆ, ਤੁਸੀਂ ਨਾ ਉਹਦੀ ਕੋਈ ਗੱਲ ਕਰਦੇ ਹੋ, ਨਾ ਉਹਦੀ ਕੋਈ ਸੁਣਦੇ ਹੋ, ਤੇ ਹੋਰ ਹੀ ਮਤਲਬ ਉਹ ਝੰਡੇ ਫੜਾ ਫੜਾ ਕੇ ਨਾਅਰੇ ਮਰਵਾ ਰਹੇ ਹੋ, ਇਹ ਕਰ ਰਹੇ ਹੋ, ਵੋ ਕਰ ਰਹੇ ਹੋ। ਤੇ ਮੈਂ ਦੇਖਿਆ ਕਿ ਪਬਲਿਕ ਆ ਜਿਹੜੀ ਉਹ ਘੱਟ ਰਹੀ ਹੈ। ਪਬਲਿਕ ਕਹਿੰਦੀ ਵੀ ਅਸੀਂ ਇਹ ਤਾਂ ਦੇਖਣ ਆਉਂਦੇ ਨਹੀਂ, ਅਸੀਂ ਇਹ ਹੁੱਲੜਬਾਜ਼ੀ ਜਾਂ ਇਹ ਕੁਛ ਤਾਂ ਦੇਖਣ ਆਉਂਦੇ ਨਹੀਂ, ਤੇ ਜਾਂ ਫਿਰ ਅਸੀਂ ਜਿਹੜਾ ਹੈਗਾ ਉਹ ਜਿਹੜੇ ਬਿਜ਼ਨਸਮੈਨ ਨੇ ਉਹ ਆਪਣੇ ਟੈਕਸ ਦਾ ਪੈਸਾ ਬਚਾਉਣ ਲਈ ਉਹ ਹਰ ਤਰ੍ਹਾਂ ਦਾ ਲੰਗਰ, ਅਸੀਂ ਉਹ ਲੰਗਰਾਂ 'ਤੇ ਟੁੱਟ ਟੁੱਟ ਪੈ ਰਹੇ ਹਾਂ। ਤੇ ਇਹ ਜਿਹੜੀਆਂ ਚੀਜ਼ਾਂ ਨੇ ਇਹ ਸਾਨੂੰ ਇਸ ਸਾਲ ਦੇ ਵਿੱਚ ਸੁਧਾਰਨੀਆਂ ਪੈਣਗੀਆਂ। ਤੇ ਬਾਕੀ ਹੈਗਾ ਕਿਤਾਬਾਂ ਪੜ੍ਹੋ ਵੱਧ ਤੋਂ ਵੱਧ। ਤੇ ਮੈਂ ਪਿਛਲੇ ਸਾਲ ਦੇ ਵਿੱਚ ਤਕਰੀਬਨ 25-30 ਕਿਤਾਬਾਂ ਪੜ੍ਹੀਆਂ ਨੇ, ਲਿਖਿਆ ਵੀ ਕਾਫੀ ਆ। ਤੁਸੀਂ ਕਿਤਾਬਾਂ ਪੜ੍ਹੋ, ਉਹਨਾਂ ਦੀ ਲਿਸਟ ਬਣਾਓ, ਐਂਡ 'ਤੇ ਉਹਨਾਂ ਨੂੰ ਸਾਂਝੀਆਂ ਕਰੋ ਵੀ ਤੁਸੀਂ ਜਿਹੜੀਆਂ ਕਿਤਾਬਾਂ ਪੜ੍ਹੀਆਂ ਨੇ। ਆਉਣ ਵਾਲੇ ਸਾਲ ਦੇ ਵਿੱਚ ਹੋ ਸਕਦਾ ਚੰਗੇ ਨਾਵਲ, ਚੰਗੀਆਂ ਕਹਾਣੀਆਂ ਆਉਣ, ਤਾਂ ਉਹ ਆਪਾਂ ਦੇਖਾਂਗੇ ਜੇ ਜਦੋਂ ਉੱਥੇ ਤੱਕ ਪਹੁੰਚਾਂਗੇ। ਤਾਂ ਨਾਲ ਦੀ ਨਾਲ ਮੈਂ ਤੁਹਾਨੂੰ ਇਸ ਚੈਨਲ ਤੋਂ ਹੋਰ ਚੀਜ਼ਾਂ ਵੀ ਪੇਸ਼ ਕਰਦਾ ਰਹਾਂਗਾ। ਤਾਂ ਤੁਸੀਂ ਇਸ ਨੂੰ ਯਾਰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਨਹੀਂ ਤੁਹਾਡੀ ਮਰਜ਼ੀ ਆ ਫਿਰ, ਕਿਉਂਕਿ ਮੈਂ ਤਾਂ ਸਿਰਫ ਕਹਿ ਹੀ ਸਕਦਾ, ਤੁਹਾਡੀ ਮਰਜ਼ੀ ਆ, ਤੁਸੀਂ ਦੇਖਣਾ ਚਾਹੁੰਦੇ ਹੋ ਦੇਖੋ, ਨਹੀਂ ਦੇਖਣਾ ਤਾਂ ਵੀ ਤੁਹਾਡੀ ਮਰਜ਼ੀ ਆ। ਤੇ ਪਰ ਮੈਂ ਜਿੰਨੇ ਕੁ ਜੋਗਾ ਹਾਂ ਤੁਹਾਡੇ ਨਾਲ ਸਾਂਝ ਪਾਉਂਦਾ ਰਹਾਂਗਾ ਤੇ ਚੰਗੇ ਪ੍ਰੋਗਰਾਮ ਲੈ ਕੇ ਆਪਾਂ ਪੇਸ਼ ਹੋਵਾਂਗੇ। ਇੱਥੇ ਹੀ ਦਿਓ Major Mangat ਨੂੰ ਆਗਿਆ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।